ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ ਸ਼ੈਫ ਗੁਰਪ੍ਰੀਤ ਸਰਾਂ। ਅੱਜ ਲੈ ਕੇ ਆਏ ਹਾਂ ਆਪਾਂ ਤੁਹਾਡੇ ਲਈ french fries ਦੀ ਰੈਸਪੀ, ਯਾਨੀ ਕਿ ਆਲੂ ਫਿੰਗਰ। ਆਲੂ ਫਿੰਗਰ ਤੁਸੀਂ ਘਰ ਦੇ ਵਿੱਚ ਕਿਵੇਂ ਬਣਾ ਸਕਦੇ ਹੋ ਤੇ ਕਿਹੜੇ-ਕਿਹੜੇ ਸਮਾਨ ਦੀ ਜ਼ਰੂਰਤ ਹੈ ਆਪਾਂ ਨੂੰ, ਤੇ ਆਓ ਜੀ ਫਿਰ ਕਰਦੇ ਹਾਂ ਆਪਾਂ ਰੈਸਪੀ ਨੂੰ ਸ਼ੁਰੂ।
ਆਲੂ ਫਿੰਗਰ ਬਣਾਉਣ ਦੇ ਲਈ ਤੁਸੀਂ ਡਾਇਮੰਡ ਆਲੂ ਲੈਣੇ ਆ, ਯਾਨੀ ਕਿ ਵਾਈਟ ਆਲੂ। ਇਹਨਾਂ ਦੇ french fries ਆ ਜਿਹੜੇ ਤੁਹਾਡੇ ਬਹੁਤ ਹੀ ਜ਼ਿਆਦਾ ਵਧੀਆ ਬਣਨਗੇ। ਤੇ ਆਲੂਆਂ ਨੂੰ ਤੁਸੀਂ ਚੰਗੀ ਤਰ੍ਹਾਂ ਧੋ ਲੈਣਾ, ਆਲੂਆਂ ਨੂੰ ਛਿੱਲਣ ਦੀ ਤੁਹਾਨੂੰ ਕੋਈ ਜ਼ਿਆਦਾ ਲੋੜ ਨਹੀਂਗੀ। ਤੇ ਲਓ ਜੀ, ਹੁਣ ਆਪਾਂ ਕਰਦੇ ਹਾਂ ਆਲੂਆਂ ਦੀ ਕਟਿੰਗ। ਤੇ ਆਲੂਆਂ ਨੂੰ ਕਟਿੰਗ ਕਰਨ ਦੇ ਲਈ ਤੁਸੀਂ ਇਸ ਤਰ੍ਹਾਂ ਸਾਈਡ ਤੋਂ ਥੋੜਾ ਜਿਹਾ ਆਲੂ ਇਸ ਤਰ੍ਹਾਂ ਯਾਨੀ ਕਿ ਕਟਿੰਗ ਕਰ ਦੇਣਾ, ਆਲੂ ਨੂੰ ਚੌਪਸ ਕਰ ਲੈਣਾ। ਤਾਂ ਜੇਕਰ ਤੁਸੀਂ ਚਾਕੂ ਦੇ ਨਾਲ ਕੱਟ ਰਹੇ ਹੋ ਤਾਂ ਫਿਰ ਤਾਂ ਤੁਸੀਂ ਆਲੂ ਨੂੰ ਇਸ ਤਰ੍ਹਾਂ ਚਾਰੇ ਸਾਈਡਾਂ ਤੋਂ ਯਾਨੀ ਕਿ ਚੌਪਸ ਕਰ ਲੈਣਾ। ਤਾਂ ਇਸ ਤਰ੍ਹਾਂ ਤੁਸੀਂ ਲੰਮੀਆਂ ਲੰਮੀਆਂ ਇਹਦੀਆਂ ਸਲਾਈਸ ਕੱਟ ਦੇਣੀਆਂ। ਜ਼ਿਆਦਾ ਆਲੂ ਜਿਹੜੇ ਤੁਹਾਡੇ ਪਤਲੇ ਵੀ ਨਹੀਂ ਹੋਣੇ ਚਾਹੀਦੇ ਤੇ ਜ਼ਿਆਦਾ ਜਿਹੜੇ ਮੋਟੇ ਵੀ ਨਹੀਂ ਕੱਟਣੇ ਤੁਸੀਂ। ਤਾਂ ਸਾਈਜ਼ ਤੁਹਾਨੂੰ ਮੈਂ ਦੱਸ ਦਿੰਦਾ, ਜੇਕਰ ਤੁਸੀਂ ਚਾਕੂ ਦੇ ਨਾਲ ਕੱਟਣਾ ਤਾਂ ਕਿੱਦਾਂ ਦਾ ਕੱਟਣਾ। ਤਾਂ ਇਸ ਤਰ੍ਹਾਂ ਤੁਸੀਂ ਆਲੂ ਕੱਟਣੇ ਆ, ਇੰਨੀ ਮੋਟਾਈ ਤੁਹਾਡੀ ਹੋਣੀ ਚਾਹੀਦੀ ਆਲੂ ਦੀ। ਤਾਂ ਹੁਣ ਆਪਾਂ ਕੱਟਾਂਗੇ ਇਸ ਤਰ੍ਹਾਂ, ਥੋੜਾ ਜਿਹਾ ਇਹਨੂੰ ਕੱਟ ਦਾਂਗੇ, ਵੇਸਟ ਆ ਜਿਹੜੀ ਨਿਕਲੀ ਆਪਣੀ। ਤਾਂ ਇਸ ਤਰ੍ਹਾਂ ਤੁਸੀਂ ਕੱਟੀ ਆਉਣੇ ਆ, ਦੇਖ ਸਕਦੇ ਹੋ ਤੁਸੀਂ। ਤੇ ਜ਼ਿਆਦਾ ਤੁਸੀਂ ਪਤਲੇ ਵੀ ਨਹੀਂ ਕੱਟਣੇਗੇ ਤੇ ਬਾਹਲੇ ਜ਼ਿਆਦਾ ਮੋਟੇ ਵੀ ਨਹੀਂ ਹੋਣੇ ਚਾਹੀਦੇਗੇ। ਤਾਂ ਗਲਾਈ ਵਾਲੀ ਜਿਹੜੀ ਸਾਈਡ ਆ ਤਾਂ ਉਹਨੂੰ ਤੁਸੀਂ ਕੱਢ ਦੇਣਾ, ਯਾਨੀ ਕਿ ਵੇਸਟ ਨਿਕਲੂਗੀ ਉਨੀ ਕੁ ਆਪਣੀ। ਤਾਂ ਇਸ ਤਰ੍ਹਾਂ ਤੁਸੀਂ ਕੱਟੀ ਆਉਣੇ ਆ, ਦੇਖ ਸਕਦੇ ਹੋ ਕਿੰਨੀ ਕੁ ਮੋਟਾਈ ਆਪਾਂ ਜਿਹੜੀ ਰੱਖੀ ਹੋਈ ਆ। ਆਲੂ ਫਿੰਗਰ ਬਣਾਉਣ ਦੇ ਲਈ ਇੰਨੀ ਮੋਟਾਈ ਜਿਹੜੀ ਆਪਾਂ ਨੂੰ ਚਾਹੀਦੀ ਚਾਹੀਦੀ ਆ। ਤਾਂ ਇਸ ਤਰ੍ਹਾਂ ਥੋੜ੍ਹਾ ਜਿਹਾ ਕੱਟ ਕੇ ਤੁਸੀਂ ਸਾਈਡ ਤੋਂ ਲਾਹ ਦੇਣਾ ਆਲੂ। ਤਾਂ ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਕੱਟੀ ਆਉਣੇ ਆ। ਤਾਂ ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਜਿਹੜੀਆਂ ਤੁਸੀਂ ਆਲੂ ਦੀਆਂ ਸਲਾਈਸ ਕੱਟ ਲੈਣੀਆਂ। ਤਾਂ ਇਸ ਤਰ੍ਹਾਂ ਜਿਹੜੀ ਇਹਦੀ ਆ ਸਾਈਡ ਵਾਲੀ ਗਲਾਈ ਆ ਤਾਂ ਇਹਨੂੰ ਤੁਸੀਂ ਲਾਹ ਦੇਣਾ। ਤਾਂ ਹੁਣ ਆਪਾਂ ਫਿੰਗਰ ਦਾ ਜਿਹੜਾ ਸਾਈਜ਼ ਕੱਟੀ ਜਾਵਾਂਗੇ। ਫਿੰਗਰ ਦਾ ਸਾਈਜ਼ ਆ ਜਿਹੜਾ ਤੁਸੀਂ ਬਾਹਲਾ ਜ਼ਿਆਦਾ ਮੋਟਾ ਵੀ ਨਹੀਂ ਰੱਖਣਾ ਤੇ ਬਾਹਲਾ ਜ਼ਿਆਦਾ ਯਾਨੀ ਕਿ ਪਤਲਾ ਵੀ ਨਹੀਂ ਹੋਣਾ ਚਾਹੀਦਾ। ਤਾਂ ਇਸ ਤਰ੍ਹਾਂ ਜਿਹੜੇ ਤੁਸੀਂ ਫਿੰਗਰ ਕੱਟੀ ਆਉਣੇ, ਬਿਲਕੁਲ ਹਲਵਾਈ ਸਟਾਈਲ ਆ ਜਿਹੜੇ ਆਪਾਂ ਤੁਹਾਨੂੰ ਫਿੰਗਰ ਬਣਾਉਣੇ ਸਿਖਾਵਾਂਗੇ। ਤਾਂ ਘਰ ਦੇ ਵਿੱਚ ਤੁਸੀਂ ਬਹੁਤ ਹੀ ਜ਼ਿਆਦਾ ਆਸਾਨੀ ਦੇ ਨਾਲ ਬਣਾ ਸਕਦੇ ਹੋ। ਤਾਂ ਬੱਚਿਆਂ ਨੂੰ ਵੀ ਜਿਹੜੇ ਆਲੂ ਫਿੰਗਰ ਬਹੁਤ ਪਸੰਦ ਹੁੰਦੇ ਆ। ਤਾਂ ਜੇਕਰ ਤੁਹਾਡੇ ਕੋਲ ਕਟਰ ਨਹੀਂਗਾ ਤਾਂ ਤੁਸੀਂ ਇਸ ਤਰ੍ਹਾਂ ਚਾਕੂ ਦੇ ਨਾਲ ਕੱਟ ਸਕਦੇ ਹੋ, ਕੋਈ ਜ਼ਿਆਦਾ ਕੱਟਣੇ ਔਖੇ ਨਹੀਂਗੇ। ਆਲੂ ਦੀ ਥੋੜੀ ਜਿਹੀ ਵੇਸਟ ਆ ਜਿਹੜੀ ਉਹ ਤਾਂ ਹੋਊਗੀ ਹੋਊਗੀ ਇਹਦੇ ਵਿੱਚ। ਤਾਂ ਲਓ ਜੀ, ਫਿੰਗਰਾਂ ਦੀ ਕਟਿੰਗ ਆ ਜਿਹੜੀ ਆਪਣੀ ਹੋ ਚੁੱਕੀ ਆ ਤੇ ਸਾਈਜ਼ ਆ ਜਿਹੜਾ ਤੁਸੀਂ ਚੈੱਕ ਕਰ ਸਕਦੇ ਹੋ ਵੀ ਕਿੱਦਾਂ ਦਾ ਕੱਟਿਆ ਆਪਾਂ। ਇੰਨੀ ਮੋਟਾਈ ਆ ਜਿਹੜੀ ਤੁਹਾਡੇ ਆਲੂ ਫਿੰਗਰ ਦੀ ਹੋਣੀ ਚਾਹੀਦੀ ਹੈ ਘੱਟੋ ਘੱਟ। ਇਦੋਂ ਜ਼ਿਆਦਾ ਮੋਟੇ ਨਹੀਂ ਰੱਖਣੇ ਤੇ ਇਦੋਂ ਜ਼ਿਆਦਾ ਪਤਲੇ ਨਹੀਂ ਕਰਨੇ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਕਰਾਂਗੇ ਚੰਗੀ ਤਰ੍ਹਾਂ ਵਾਸ਼। ਆਲੂਆਂ ਦਾ ਜਿਹੜਾ ਸਟਾਰਚ ਆ ਚੰਗੀ ਤਰ੍ਹਾਂ ਕੱਢਣਾ ਆਪਾਂ, ਫੇਰ ਆ ਜਿਹੜੇ ਆਪਣੇ ਫਿੰਗਰ ਆ ਪੂਰੇ ਕ੍ਰਿਸਪੀ ਬਣਨਗੇ, ਢਿੱਲੇ ਜਿਹੇ ਜਿਹੜੇ ਤੁਹਾਡੇ ਆਲੂ ਫਿੰਗਰ ਨਹੀਂ ਬਣਨਗੇ। ਫਿੰਗਰਾਂ ਨੂੰ ਆਪਾਂ ਚੰਗੀ ਤਰ੍ਹਾਂ ਮਸਲ ਕੇ 2 ਤੋਂ 3 ਪਾਣੀ ਧੋਣਾ।
ਆਲੂਆਂ ਦਾ ਜਿਹੜਾ ਸਟਾਰਚ ਆ ਸਾਰਾ ਨਿਕਲ ਜੇ। ਜਿੰਨਾ ਆਪਣਾ ਇਹਨਾਂ ਦਾ ਸਟਾਰਚ ਨਿਕਲੂਗਾ, ਉਨੇ ਹੀ ਜ਼ਿਆਦਾ ਵਧੀਆ ਜਿਹੜੇ ਆਪਣੇ french fry ਬਣਨਗੇ। 2 ਤੋਂ 3 ਪਾਣੀ ਵਾਸ਼ ਕਰਕੇ ਆਪਾਂ ਇਹਨਾਂ ਨੂੰ ਸਾਫ਼ ਪਾਣੀ ਦੇ ਵਿੱਚ 2 ਤੋਂ 3 ਮਿੰਟ ਲਈ ਇਸੇ ਤਰ੍ਹਾਂ ਪਏ ਰਹਿਣ ਦਾਂਗੇ। ਤਾਂ ਪਾਣੀ ਚੇਂਜ ਕਰ ਲੈਂਦੇ ਹਾਂ ਆਪਾਂ ਇਹਨਾਂ ਦਾ। ਤਾਂ ਲਓ ਜੀ, ਫਿੰਗਰ ਆ ਜਿਹੜੇ ਆਪਾਂ 2 ਤੋਂ 3 ਪਾਣੀ ਚੰਗੀ ਤਰ੍ਹਾਂ ਮਸਲ ਕੇ ਧੋ ਲਏ ਆ। ਸਟਾਰਚ ਆ ਜਿਹੜਾ ਆਪਾਂ ਆਲੂਆਂ ਦਾ ਚੰਗੀ ਤਰ੍ਹਾਂ ਕੱਢ ਦਿੱਤਾ ਹੋਇਆ। ਤਾਂ ਹੁਣ ਆਪਾਂ ਫਿੰਗਰਾਂ ਨੂੰ 2 ਤੋਂ 3 ਮਿੰਟ ਲਈ ਇਸੇ ਤਰ੍ਹਾਂ ਸਾਫ਼ ਪਾਣੀ ਦੇ ਵਿੱਚ ਪਏ ਰਹਿਣ ਦਾਂਗੇ। ਆਪਣੇ ਫਿੰਗਰਾਂ ਨੂੰ ਪਾਣੀ ਦੇ ਵਿੱਚ ਪਿਆਂ 2 ਤੋਂ 3 ਮਿੰਟ ਹੋ ਚੁੱਕੇ ਆ। ਤਾਂ ਇੱਕ ਵਾਰੀ ਆਪਾਂ ਇਹਨਾਂ ਨੂੰ ਹੱਥ ਮਾਰ ਕੇ ਮਸਲ ਲਾਂਗੇ, ਜੇਕਰ ਥੋੜਾ ਬਹੁਤ ਵੀ ਸਟਾਰਚ ਇਹਨਾਂ ਦਾ ਤਾਂ ਉਹ ਨਿਕਲ ਸਕੇ। ਤਾਂ ਲਓ ਜੀ, ਸਾਰੇ ਫਿੰਗਰ ਆ ਜਿਹੜੇ ਆਪਾਂ ਪਾਣੀ ਦੇ ਵਿੱਚ ਪਾ ਦਿੱਤੇ ਹੋਏ ਆ। ਜਦੋਂ ਤੁਹਾਡੇ ਪਾਣੀ ਨੂੰ ਉਬਾਲਾ ਆਉਣਾ ਸ਼ੁਰੂ ਹੋ ਜੇ, ਉਸ ਤੋਂ ਬਾਅਦ ਤੁਸੀਂ ਟਾਈਮ ਨੋਟ ਕਰਨਾ, 5 ਤੋਂ 7 ਮਿੰਟ ਤੱਕ ਤੁਸੀਂ ਫਿੰਗਰਾਂ ਨੂੰ ਯਾਨੀ ਕਿ ਉਬਾਲਣਾ। ਤਾਂ ਲਓ ਜੀ, ਮਿਲਦੇ ਹਾਂ ਆਪਾਂ ਫਿਰ ਤੁਹਾਨੂੰ ਉਬਾਲਾ ਆਉਣ ਤੋਂ ਬਾਅਦ। ਤਾਂ ਲਓ ਜੀ, ਪਾਣੀ ਆਪਣੇ ਨੂੰ ਉਬਾਲਾ ਆਉਣਾ ਸ਼ੁਰੂ ਹੋ ਚੁੱਕਿਆ। ਤੇ ਇਸ ਤਰ੍ਹਾਂ ਤੁਸੀਂ ਜਿਹੜੇ ਥੱਲੜੇ ਫਿੰਗਰ ਉਹਨਾਂ ਨੂੰ ਤਾਂਹ ਕਰ ਦੇਣਾ, ਫਿੰਗਰ ਆ ਜਿਹੜੇ ਆਪਣੇ ਇੱਕੋ ਜਿਹੇ ਉਬਲ ਸਕਣ। ਤੇ 5 ਤੋਂ 7 ਮਿੰਟ ਤੱਕ ਹੀ ਆਪਾਂ ਇਹਨਾਂ ਨੂੰ ਉਬਾਲਣਾ ਹੁਣ, ਇਸ ਤੋਂ ਵੱਧ ਨਹੀਂ ਉਬਾਲਣਾ, ਨਹੀਂ ਤਾਂ ਫਿੰਗਰ ਆ ਜਿਹੜੇ ਫਿਰ ਜ਼ਿਆਦਾ ਢਿੱਲੇ ਜਿਹੇ ਹੋ ਜਾਣਗੇ। ਤਾਂ ਇੰਨਾ ਕੁ ਤੁਸੀਂ ਧਿਆਨ ਰੱਖਣਾ। ਤਾਂ ਲਓ ਜੀ, ਫਿੰਗਰ ਉਬਲਦੇ ਹੋਏ ਆਪਣੇ 5 ਤੋਂ 7 ਮਿੰਟ ਹੋ ਚੁੱਕੇ ਤੇ ਗੈਸ ਕਰ ਲਾਂਗੇ ਬੰਦ। ਤਾਂ ਇਸ ਤਰ੍ਹਾਂ ਤੁਸੀਂ ਇੱਕ ਸਟ੍ਰੇਨਰ ਜਾਲੀ ਲੈਣੀ ਆ। ਤਾਂ ਸਟ੍ਰੇਨਰ ਜਾਲੀ ਦੇ ਉੱਪਰ ਆਪਾਂ ਜਿਹੜੇ ਫਿੰਗਰ ਕੱਢੀ ਜਾਵਾਂਗੇ, ਐਕਸਟਰਾ ਪਾਣੀ ਹੈ ਜਿਹੜਾ ਇਹਨਾਂ ਦਾ ਥੱਲੇ ਜਾ ਸਕੇ। ਤਾਂ ਲਓ ਜੀ, ਸਾਰੇ ਫਿੰਗਰ ਆ ਜਿਹੜੇ ਆਪਾਂ ਸਟ੍ਰੇਨਰ ਜਾਲੀ ਦੇ ਉੱਪਰ ਕੱਢ ਲਏ ਆ। ਤੇ ਇਹਨਾਂ ਨੂੰ ਆਪਾਂ ਇਸੇ ਤਰ੍ਹਾਂ 10 ਤੋਂ 15 ਮਿੰਟ ਰੈਸਟ ਤੇ ਰੱਖਾਂਗੇ, ਯਾਨੀ ਕਿ ਚੰਗੀ ਤਰ੍ਹਾਂ ਡਰਾਈ ਹੋ ਜਾਣ। ਤਾਂ ਉਸ ਤੋਂ ਬਾਅਦ ਹੀ ਆਪਾਂ ਇਹਨਾਂ ਦੀ ਕੋਟਿੰਗ ਕਰਾਂਗੇ। ਤਾਂ ਲਓ ਜੀ, ਸਟ੍ਰੇਨਰ ਜਾਲੀ ਦੇ ਉੱਪਰ ਫਿੰਗਰ ਪਿਆਂ ਨੂੰ ਆਪਣੇ ਨੂੰ 15 ਮਿੰਟ ਹੋ ਚੁੱਕੇ ਆ ਤੇ ਫਿੰਗਰ ਆ ਜਿਹੜੇ ਆਪਣੇ ਬਿਲਕੁਲ ਠੰਡੇ ਤੇ ਡਰਾਈ ਹੋ ਚੁੱਕੇ ਆ। ਦੇਖ ਸਕਦੇ ਹੋ ਤੁਸੀਂ, ਇੰਨਾ ਪਾਣੀ ਹੈ ਜਿਹੜਾ ਇਹਨਾਂ ਦਾ ਨਿਕਲਿਆ ਹੋਇਆ। ਤਾਂ ਹੁਣ ਕਰਾਂਗੇ ਆਪਾਂ ਇਹਨਾਂ ਦੀ ਕੋਟਿੰਗ। ਤਾਂ ਫਿੰਗਰ ਆ ਜਿਹੜੇ ਸਾਰੇ ਬਰਤਨ ਦੇ ਵਿੱਚ ਪਾ ਲਾਂਗੇ। ਤਾਂ 4 ਟੀਸਪੂਨ ਪਾਵਾਂਗੇ ਆਪਾਂ ਇਹਦੇ ਵਿੱਚ ਅਰਾਰੋਟ, ਤੇ ਜਾਂ ਫਿਰ ਤੁਸੀਂ ਇਹਦੇ ਵਿੱਚ ਕੋਰਨ ਫਲੋਰ ਵੀ ਪਾ ਸਕਦੇ ਹੋ। ਤਾਂ ਇਸ ਤਰ੍ਹਾਂ ਤੁਸੀਂ ਇਹਨਾਂ ਨੂੰ ਕੋਟਿੰਗ ਕਰਨਾ, ਹੱਥ ਨਹੀਂ ਇਹਨਾਂ ਨੂੰ ਤੁਸੀਂ ਲਾਉਣਾ ਹੈਗਾ। ਤਾਂ ਦੇਖ ਸਕਦੇ ਹੋ ਤੁਸੀਂ ਕਿੰਨੇ ਵਧੀਆ ਯਾਨੀ ਕਿ ਆਪਣੇ ਕੋਟਿੰਗ ਹੋ ਚੁੱਕੇ ਆ। ਤਾਂ ਦੇਖ ਸਕਦੇ ਹੋ ਤੁਸੀਂ ਕਿੱਡੀ ਵਧੀਆ ਕੋਟਿੰਗ ਹੋਈ ਹੈ। ਤਾਂ ਇਸ ਤਰ੍ਹਾਂ ਜਿਹੜੀ ਇਹਨਾਂ ਦੀ ਕੋਟਿੰਗ ਹੋਣੀ ਚਾਹੀਦੀ ਹੈ। ਤਾਂ ਹੁਣ ਕਰਦੇ ਹਾਂ ਆਪਾਂ ਇਹਨਾਂ ਨੂੰ ਫਰਾਈ। ਤਾਂ ਲਓ ਜੀ, ਚੁੱਲ੍ਹੇ ਤੇ ਰੱਖਾਂਗੇ ਆਪਾਂ ਕੜਾਹੀ। ਤਾਂ ਕੜਾਹੀ ਦੇ ਵਿੱਚ ਪਾ ਲਾਂਗੇ ਆਪਾਂ ਅੱਧਾ ਲੀਟਰ ਰਿਫਾਈਂਡ ਤੇਲ। ਤਾਂ ਚੁੱਲ੍ਹੇ ਨੂੰ ਕਰ ਲਾਂਗੇ ਔਨ। ਤਾਂ ਰਿਫਾਈਂਡ ਨੂੰ ਹੋਣ ਦਿੰਨੇ ਆਪਾਂ ਗਰਮ।
ਤਾਂ ਲਓ ਜੀ, ਰਿਫਾਈਂਡ ਤੇਲ ਕਰਦੇ ਹੁਣ ਆਪਾਂ ਚੈੱਕ। ਤਾਂ ਇੱਕ french fry ਆ ਜਿਹੜਾ ਆਪਾਂ ਪਾਵਾਂਗੇ। ਤਾਂ ਲਓ ਜੀ, ਤੇਲ ਆ ਜਿਹੜਾ ਆਪਣਾ ਗਰਮ ਹੋ ਹੀ ਚੁੱਕਿਆ ਤਕਰੀਬਨ। ਤਾਂ ਇਸ ਤਰ੍ਹਾਂ ਲਵਾਂਗੇ ਆਪਾਂ ਇੱਕ ਛਾਨਣੀ, ਤਾਂ ਛਾਨਣੀ ਦੇ ਵਿੱਚ french fries ਪਾਵਾਂਗੇ। ਤਾਂ ਐਕਸਟਰਾ ਜਿਹੜਾ ਆਪਣਾ ਅਰਾਰੋਟ ਆ, ਤਾਂ ਉਹ ਆ ਜਿਹੜਾ ਆਪਣਾ ਝੜ ਸਕੇ। ਤਾਂ ਐਕਸਟਰਾ ਅਰਾਰੋਟ ਜਿਹੜਾ ਤੁਸੀਂ ਝਾੜ ਦੇਣਾ ਇਸ ਤਰ੍ਹਾਂ ਕਰਕੇ। ਜਿੰਨੀ ਆਪਾਂ ਨੂੰ ਕੋਟਿੰਗ ਚਾਹੀਦੀ ਬਸ ਓਨਾ ਹੀ ਉੱਪਰ ਚਾਹੀਦਾ, ਜ਼ਿਆਦਾ ਐਕਸਟਰਾ ਨਹੀਂ ਲੱਗਿਆ ਹੋਣਾ ਚਾਹੀਦਾ। ਤਾਂ ਦੇਖ ਸਕਦੇ ਹੋ ਤੁਸੀਂ ਕਿੰਨਾ ਜਿਹੜਾ ਆਪਣਾ ਅਰਾਰੋਟ ਝੜ ਚੁੱਕਿਆ। ਤਾਂ ਹੁਣ ਪਾਵਾਂਗੇ ਆਪਾਂ ਇਹਨਾਂ ਨੂੰ ਫਰਾਈ ਕਰਨ ਦੇ ਲਈ। ਤਾਂ ਲਓ ਜੀ, ਇੱਕ ਪੂਰਾ ਜਿਹੜਾ ਆਪਾਂ ਪਾ ਦਿੱਤਾ ਹੈ, ਤਾਂ ਇਹਨਾਂ ਨੂੰ ਆਪਾਂ ਰਿਫਾਈਂਡ ਤੇਲ ਦੇ ਵਿੱਚ ਸੈੱਟ ਕਰ ਦਾਂਗੇ। ਤਾਂ 3 ਤੋਂ 4 ਮਿੰਟ ਆਪਾਂ ਲਗਾਤਾਰ ਇਹਨਾਂ ਨੂੰ ਫਰਾਈ ਕਰਾਂਗੇ। ਤਾਂ ਫਰਾਈ ਹੋਣ ਦਿੰਨੇ ਆਪਾਂ। ਉਨੀ ਦੇਰ ਆਪਾਂ ਜਿਹੜਾ ਦੂਜਾ ਪੂਰਾ ਉਹਦਾ ਜਿਹੜਾ ਆਪਾਂ ਅਰਾਰੋਟ ਝਾੜ ਲੈਂਦੇ ਆ। ਅਰਾਰੋਟ ਆ ਜਿਹੜਾ ਆਪਣਾ ਜ਼ਿਆਦਾ ਨਹੀਂ ਲੱਗਿਆ ਹੋਣਾ ਚਾਹੀਦਾ। ਤਾਂ ਇਸ ਤਰ੍ਹਾਂ ਤੁਸੀਂ ਛਾਨਣੀ ਦੇ ਨਾਲ ਜਾਣੀ ਕਿ ਅਰਾਰੋਟ ਝਾੜ ਦੇਣਾ। ਦੇਖ ਸਕਦੇ ਹੋ ਤੁਸੀਂ ਕਿੰਨਾ ਜਿਹੜਾ ਅਰਾਰੋਟ ਝੜ ਰਿਹਾ। ਤਾਂ ਇਸ ਤਰ੍ਹਾਂ ਹਿਲਾ ਕੇ ਇਹਨਾਂ ਦੀ ਤੁਸੀਂ ਸਾਈਡ ਚੇਂਜ ਕਰਦੇ ਰਹਿਣਾ, ਜ਼ਿਆਦਾ ਨਹੀਂ ਤੁਸੀਂ ਇਹਨਾਂ ਨੂੰ ਹਿਲਾਉਣਾ। ਤਾਂ ਜਦੋਂ ਵੀ ਤੁਹਾਡਾ ਕਦੇ ਮਨ ਕਰੇ french fries ਬਣਾਉਣ ਦਾ, ਤਾਂ ਤੁਸੀਂ ਮੇਰੀ ਇਸ ਰੈਸਪੀ ਨੂੰ ਦੇਖ ਕੇ ਬਣਾ ਸਕਦੇ ਹੋ। ਬਹੁਤ ਹੀ ਆਸਾਨ ਆ ਜਿਹੜੀ ਰੈਸਪੀ ਆ, ਕੋਈ ਬਣਾਉਣੇ ਜ਼ਿਆਦਾ ਔਖੇ ਨਹੀਂਗੇ। ਤਾਂ ਤੁਹਾਨੂੰ ਪਤਾ ਹੀ ਆ ਬਾਹਰ ਕਿੱਦਾਂ ਦੀ ਚੀਜ਼ ਆਪਾਂ ਨੂੰ ਮਿਲਦੀ ਆ, ਤਾਂ ਘਰੇ ਆ ਜਿਹੜੀ ਆਪਾਂ ਚੀਜ਼ ਬਣਾਉਣੇ ਆ ਬਹੁਤ ਹੀ ਸਫਾਈ ਦੇ ਨਾਲ ਬਣਾਉਣੇ ਆ। ਤੇ ਜਿੱਦਾਂ ਕਿ ਆਪਾਂ ਵਧੀਆ ਤੇਲ ਦੇ ਵਿੱਚ ਬਣਾਉਣੇ ਆ, ਤਾਂ ਬਾਹਰ ਤਾਂ ਤੁਹਾਨੂੰ ਪਤਾ ਹੀ ਹੈ ਕਿੱਦਾਂ ਦਾ ਰਿਫਾਈਂਡ ਤੇਲ ਹੁੰਦਾ। ਤਾਂ ਇਹਨਾਂ ਨੂੰ ਹੋਣ ਦਿੰਦੇ ਆਪਾਂ ਫਰਾਈ। ਤਾਂ ਲਓ ਜੀ, ਆਲੂ ਫਿੰਗਰ ਫਰਾਈ ਹੁੰਦੇ ਆ ਆਪਣੇ 3 ਮਿੰਟ ਹੋ ਚੁੱਕੇ ਆ। ਤੇ ਦੇਖ ਸਕਦੇ ਹੋ ਤੁਸੀਂ, ਹਲਕਾ ਜਿਹਾ ਆਪਾਂ ਇਹਨਾਂ ਨੂੰ ਹੋਰ ਬਰਾਊਨ ਕਰਾਂਗੇ, ਯਾਨੀ ਕਿ 1 ਤੋਂ 1.5 ਮਿੰਟ ਤੱਕ ਆਪਾਂ ਇਹਨਾਂ ਨੂੰ ਹੋਰ ਫਰਾਈ ਕਰਾਂਗੇ। ਤਾਂ ਲਓ ਜੀ, ਦੇਖ ਸਕਦੇ ਹੋ ਤੁਸੀਂ ਹਲਕੇ ਹਲਕੇ ਯਾਨੀ ਕਿ ਆਪਣੇ ਬਰਾਊਨ ਹੋਣੇ ਸ਼ੁਰੂ ਹੋ ਚੁੱਕੇ ਆ ਤੇ ਪੂਰੇ ਕ੍ਰਿਸਪੀ ਆ ਜਿਹੜੇ ਆਪਣੇ french fry ਆ ਜਿਹੜੇ ਬਣੇ ਹੋਏ ਆ। ਤਾਂ ਹੁਣ ਆਪਾਂ ਇਹਨਾਂ ਨੂੰ ਕੱਢਣੇ ਕਰਦੇ ਹਾਂ ਸ਼ੁਰੂ। ਤਾਂ ਇਸ ਤਰ੍ਹਾਂ ਤੁਸੀਂ ਇੱਕ ਐਕਸਟਰਾ ਜਾਲੀ ਲੈਣੀ ਆ ਤੇ ਉਹਦੇ ਉੱਪਰ ਕੱਢੀ ਆਉਣਾ। ਤੇਲ ਆ ਜਿਹੜਾ ਇਹਨਾਂ ਦਾ ਆਪਣਾ ਨਾਲ ਨਹੀਂ ਆਉਣਾ ਚਾਹੀਦਾ। ਤਾਂ ਲਓ ਜੀ, ਤੇਲ ਨੂੰ ਆਪਾਂ ਚੰਗੀ ਤਰ੍ਹਾਂ ਨੁੱਚੜਨ ਦਿੰਨੇ ਆ। ਤਾਂ ਇਸ ਤਰ੍ਹਾਂ ਇੱਕ ਜਾਲੀ ਦੇ ਉੱਪਰ ਆਪਾਂ ਇਹਨਾਂ ਨੂੰ ਕੱਢ ਦਾਂਗੇ, ਐਕਸਟਰਾ ਤੇਲ ਆ ਜਿਹੜਾ ਇਹਨਾਂ ਦਾ ਥੱਲੇ ਜਾ ਸਕੇ। ਆਵਾਜ਼ ਤੁਸੀਂ ਸੁਣ ਸਕਦੇ ਹੋ ਕਿੰਨੇ ਕ੍ਰਿਸਪੀ ਬਣੇ ਆਪਣੇ। ਤਾਂ ਲਓ ਜੀ, ਰਿਫਾਈਂਡ ਤੇਲ ਆ ਜਿਹੜਾ ਆਪਣਾ ਗਰਮ ਹੋ ਚੁੱਕਿਆ। ਤਾਂ ਹੁਣ ਆਪਾਂ ਦੂਜਾ ਪੂਰ ਵੀ ਆ ਜਿਹੜਾ ਫਰਾਈ ਕਰ ਲਾਂਗੇ। ਤਾਂ french fry ਪਾਉਂਦੇ ਸਮੇਂ ਤੁਸੀਂ ਧਿਆਨ ਨਾਲ ਪਾਉਣਾ ਵੀ ਤੇਲ ਨਾ ਆਪਣੇ ਉੱਪਰ ਪੈ ਜੇ, ਇੰਨਾ ਕੁ ਧਿਆਨ ਰੱਖਣਾ ਤੁਸੀਂ। ਤਾਂ ਇਹਨਾਂ ਨੂੰ ਆਪਾਂ ਇੱਕ ਵਾਰੀ ਸੈੱਟ ਕਰ ਦੇਣਾ ਇਸ ਤਰ੍ਹਾਂ ਤੇਲ ਦੇ ਵਿੱਚ, ਜਾਣੀ ਕਿ french fry ਆ ਜਿਹੜੇ ਆਪਾਂ ਖਿਲਾਰ ਦੇਣੇ ਆ। ਇਹਨਾਂ ਨੂੰ ਵੀ ਆਪਾਂ ਉਸੇ ਤਰ੍ਹਾਂ ਫਰਾਈ ਕਰਾਂਗੇ ਜਿੱਦਾਂ ਆਪਾਂ ਪਹਿਲਾਂ ਕੀਤੇ ਆ। ਟੋਟਲ ਆਪਾਂ ਨੂੰ 5 ਮਿੰਟ ਇਹਨਾਂ ਨੂੰ ਫਰਾਈ ਕਰਨਾ ਪੈਣਾ। ਤਾਂ ਪੂਰੇ ਕ੍ਰਿਸਪੀ ਆ ਜਿਹੜੇ ਤੁਹਾਡੇ french fries ਬਣਨਗੇ, ਬਿਲਕੁਲ KFC style ਆ ਜਿਹੜੇ ਤੁਹਾਡੇ french fry ਤਿਆਰ ਹੋਣਗੇ ਘਰ ਦੇ ਵਿੱਚ ਹੀ। ਤਾਂ ਇਹਨਾਂ ਨੂੰ ਹੋਣ ਦਿੰਨੇ ਆਪਾਂ ਫਰਾਈ। ਤਾਂ ਲਓ ਜੀ, ਦੂਜਾ ਪੂਰਾ ਜਿਹੜਾ ਆਪਣਾ ਫਰਾਈ ਹੋ ਚੁੱਕਿਆ ਤੇ ਦੇਖ ਸਕਦੇ ਹੋ ਤੁਸੀਂ ਹਲਕਾ ਹਲਕਾ ਜਿਹੜਾ ਇਹਨਾਂ ਦਾ ਬਰਾਊਨ ਕਲਰ ਆਉਣਾ ਸ਼ੁਰੂ ਹੋ ਚੁੱਕਿਆ। ਤਾਂ ਹੁਣ ਆਪਾਂ ਇਹਨਾਂ ਨੂੰ ਕੱਢਣੇ ਕਰਦੇ ਹਾਂ ਸ਼ੁਰੂ।
ਤਾਂ ਬਸ ਤੁਸੀਂ ਇੰਨਾ ਕੁ ਧਿਆਨ ਰੱਖਣਾ ਵੀ ਤੇਲ ਨਹੀਂ ਆਪਣਾ ਜਿਹੜਾ ਇਹਨਾਂ ਦੇ ਨਾਲ ਆਉਣਾ ਚਾਹੀਦਾ ਗਾ। ਤੇਲ ਨੂੰ ਚੰਗੀ ਤਰ੍ਹਾਂ ਨਿਚੋੜ ਕੇ ਕੱਢਣੇ ਆ ਤੁਸੀਂ, ਫੇਰ ਆ ਜਿਹੜੇ ਤੁਹਾਡੇ french fries ਆ ਪੂਰੇ ਕ੍ਰਿਸਪੀ ਬਣਨਗੇ। ਤਾਂ ਦੇਖ ਸਕਦੇ ਹੋ ਤੁਸੀਂ ਕਿੱਡੇ ਸੋਹਣੇ ਜਿਹੜੇ ਆਪਣੇ french fries ਤਿਆਰ ਹੋਏ ਆ ਤੇ ਫੁੱਲ ਕ੍ਰਿਸਪੀ ਆ ਜਿਹੜੇ ਆਪਣੇ french fries ਬਣੇ ਆ। ਤਾਂ ਲਓ ਜੀ, ਚੁੱਲ੍ਹੇ ਨੂੰ ਕਰ ਦਾਂਗੇ ਹੁਣ ਆਪਾਂ ਬੰਦ। ਇਹਨਾਂ ਨੂੰ ਕੱਢ ਲਾਂਗੇ ਆਪਾਂ ਇੱਕ ਸਟੇਨਰ ਜਾਲੀ ਦੇ ਉੱਪਰ। ਤਾਂ ਆਵਾਜ਼ ਤੁਸੀਂ ਸੁਣ ਸਕਦੇ ਹੋ ਕਿੰਨੇ ਜ਼ਿਆਦਾ ਕ੍ਰਿਸਪੀ ਆ ਜਿਹੜੇ ਆਪਣੇ french fries ਬਣੇ ਹੋਏ ਆ। ਤਾਂ ਲਓ ਜੀ, french fries ਆ ਜਿਹੜੇ ਆਪਣੇ ਠੰਡੇ ਹੋ ਚੁੱਕੇ ਆ, ਯਾਨੀ ਕਿ ਤੇਲ ਵੀ ਆ ਜਿਹੜਾ ਇਹਨਾਂ ਦਾ ਐਕਸਟਰਾ ਨਿਕਲ ਚੁੱਕਿਆ। ਤਾਂ ਹੁਣ ਆਪਾਂ ਇੱਕ ਬਾਉਲ ਦੇ ਵਿੱਚ ਪਾ ਲਾਂਗੇ ਇਹਨਾਂ ਨੂੰ। ਤਾਂ ਇਸ ਤਰ੍ਹਾਂ ਤੁਸੀਂ ਕੱਢ ਲੈਣੇ ਆ। ਤਾਂ ਹੁਣ ਪਾਵਾਂਗੇ ਆਪਾਂ ਇਹਨਾਂ ਦੇ ਉੱਪਰ ਪੈਰੀ ਪੈਰੀ ਮਸਾਲਾ। ਪੈਰੀ ਪੈਰੀ ਮਸਾਲਾ ਜਿਹੜਾ ਤੁਸੀਂ ਅੱਧਾ ਕੁ ਚਮਚ ਪਾਉਣਾ, ਇਸ ਤੋਂ ਜ਼ਿਆਦਾ ਨਹੀਂ ਪਾਉਣਾਗਾ। ਤਾਂ ਇਸ ਤਰ੍ਹਾਂ ਤੁਸੀਂ ਸਾਰੇ ਦੇ ਉੱਪਰ ਪਾ ਲੈਣਾ। ਤਾਂ ਮਸਾਲੇ ਨੂੰ ਕਰਾਂਗੇ ਹੁਣ ਆਪਾਂ ਮਿਕਸ, french fry ਨੂੰ ਜਿਹੜਾ ਸਾਰਿਆਂ ਨੂੰ ਲੱਗ ਸਕੇ ਮਸਾਲਾ ਆਪਣਾ, ਤੇ ਬਹੁਤ ਹੀ ਜ਼ਿਆਦਾ ਵਧੀਆ ਜਿਹੜਾ ਆਪਣਾ ਸਵਾਦ ਆਊਗਾ, ਚਟਪਟਾ ਜਿਹਾ ਸਵਾਦ ਆਊਗਾ ਇਹਦੇ ਨਾਲ। ਤਾਂ ਪੈਰੀ ਪੈਰੀ ਮਸਾਲਾ ਜਿਹੜਾ ਤੁਸੀਂ ਜ਼ਰੂਰ ਪਾਉਣਾ, ਤਾਂ ਇਸ ਤੋਂ ਇਲਾਵਾ ਤੁਸੀਂ ਹੋਰ ਕੋਈ ਚੀਜ਼ ਨਹੀਂ ਪਾਉਣੀ ਇਹਨਾਂ ਦੇ ਉੱਪਰ। ਤਾਂ ਦੇਖਣ ਦੇ ਵਿੱਚ ਵੀ ਬਹੁਤ ਜ਼ਿਆਦਾ ਸੋਹਣੇ ਲੱਗਣਗੇ ਤੁਹਾਡੇ french fries. ਤਾਂ ਲਓ ਜੀ, ਕਰੋ ਚੈੱਕ, ਲੁੱਕ ਵੇਖੋ ਕਿੱਡੀ ਸੋਹਣੀ ਆਈ ਆਪਣੀ। ਤਾਂ ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਜੀ ਸਰਵ। ਤਾਂ ਪਲੇਟ ਦੇ ਵਿੱਚ ਰੱਖਾਂਗੇ ਇੱਕ ਆਪਾਂ ਟਿਸ਼ੂ ਪੇਪਰ। ਤਾਂ ਟਿਸ਼ੂ ਪੇਪਰ ਦੇ ਉੱਪਰ ਆਪਾਂ ਰੱਖਾਂਗੇ ਜੀ ਆਪਣੇ french fries. ਤਾਂ ਇਸ ਤਰ੍ਹਾਂ ਤੁਸੀਂ ਰੱਖ ਲੈਣੇ ਆ। ਤਾਂ ਲਓ ਜੀ, ਕਰੋ ਚੈੱਕ ਕਰੋ ਤੁਸੀਂ ਕਿੱਡੇ ਜ਼ਿਆਦਾ ਵਧੀਆ ਜਿਹੜੇ ਆਪਣੇ french fries ਬਣੇ ਆ। ਤਾਂ ਤੁਸੀਂ ਵੀ ਆਪਣੇ ਘਰ ਦੇ ਵਿੱਚ ਜ਼ਰੂਰ ਟਰਾਈ ਕਰਨਾ ਮੇਰੀ ਇਸ ਰੈਸਪੀ ਨੂੰ। ਤਾਂ ਦੇਖ ਸਕਦੇ ਹੋ ਤੁਸੀਂ। ਤਾਂ ਲਓ ਜੀ, ਚੀਜ਼ ਡਿੱਪ ਦੇ ਨਾਲ ਆਪਾਂ ਇਹਨਾਂ ਨੂੰ ਸਰਵ ਕਰਾਂਗੇ। ਤਾਂ ਕੌਲੀ ਦੇ ਵਿੱਚ ਪਾ ਲਾਂਗੇ ਆਪਾਂ ਚੀਜ਼ ਡਿੱਪ। ਤਾਂ ਲਓ ਜੀ, ਚੀਜ਼ ਡਿੱਪ ਜਿਹੜੀ ਆਪਾਂ ਪਾ ਲਈ ਹੈ, ਤਾਂ ਨਾਲ ਪਾਵਾਂਗੇ ਆਪਾਂ ਇਹਦੇ ਵੈਜ ਮਿਓਨੀਜ਼। ਵੈਜ ਮਿਓਨੀਜ਼ ਆ ਜਿਹੜੀ ਤੁਸੀਂ ਥੋੜੀ ਜਿਹੀ ਪਾਉਣੀ ਹੈ, ਬਾਹਲੀ ਜ਼ਿਆਦਾ ਨਹੀਂ ਪਾਉਣੀਗੀ। ਲਓ ਜੀ, ਕਰੋ ਚੈੱਕ, french fries ਦੀ ਪਲੇਟ ਆ ਜਿਹੜੀ ਆਪਣੀ ਸਰਵ ਲਈ ਰੈਡੀ ਆ। ਤੇ ਕਿਵੇਂ ਲੱਗੀ ਫਿਰ ਤੁਹਾਨੂੰ ਮੇਰੀ french fries ਦੀ ਰੈਸਪੀ? ਤਾਂ ਜੇਕਰ ਤੁਹਾਨੂੰ ਮੇਰੀ ਰੈਸਪੀ ਆਈ ਹੈ ਪਸੰਦ, ਤਾਂ ਫਿਰ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਾਂਗੇ ਜੀ ਫਿਰ ਆਪਾਂ ਤੁਹਾਨੂੰ ਕਿਸੇ ਨਵੀਂ ਰੈਸਪੀ ਦੇ ਨਾਲ। ਵੀਡੀਓ ਵੇਖਣ ਲਈ ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।